ਅੱਜ ਸਾਵਣ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਸਤਿਗੁਰੂ ਮਿਹਰਾਂ ਦੇ ਦਾਤੇ ਸਾਰੀਆਂ ਗੁਰ ਸੰਗਤਾਂ ਦਾ ਸੁੱਖ ਸੁੱਖਾਂ ਦਾ ਬਤੀਤ ਕਰਨ, ਨਾਮ ਦੀ ਦਾਤ ਸੇਵਾ ਸਿਮਰਨ ਬਖਸ਼ਿਸ਼ ਕਰਨ। ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਸਾਡੇ ਕਲਯੁਗ ਜੀਵਾਂ ਵਾਸਤੇ ਬਾਰਾਂ ਮਾਹਾਂ ਦੀ ਬਾਣੀ, ਮਾਹਾਂ ਕਹਿੰਦੇ ਮਹੀਨੇ ਨੂੰ, ਬਾਰਾਂ ਮਹੀਨਿਆਂ ਦੀ ਬਾਣੀ ਮਾਝ ਰਾਗ ਦੇ ਅੰਦਰ ਅੰਕਿਤ ਕੀਤੀ ਹੈ ਕਿ ਜਦੋਂ ਮਹੀਨੇ ਬਦਲਦੇ ਹਨ, ਰੁੱਤਾਂ 'ਚ ਮੌਸਮ 'ਚ ਤਬਦੀਲੀ ਆਉਂਦੀ ਹੈ ਤੇ ਉਹ ਮੌਸਮ ਸਾਡੇ ਸਰੀਰ ਦੇ ਉੱਤੇ ਪ੍ਰਭਾਵ ਪਾਉਂਦਾ ਹੈ ਤੇ ਅਸੀਂ ਉਸ ਮੌਸਮ ਦੇ ਨਾਲ ਜੂਝਦਿਆਂ ਹੋਇਆਂ ਕਿਸ ਤਰ੍ਹਾਂ ਕਿਸ ਤਰ੍ਹਾਂ ਜੀਵਨ ਬਤੀਤ ਕਰਨਾ ਹੈ। ਹਰ ਮਹੀਨੇ ਦੇ ਵਿੱਚ ਸਤਿਗੁਰੂ ਵੱਖਰਾ ਵੱਖਰਾ ਸੰਦੇਸ਼ ਦਿੰਦੇ ਹਨ। ਗਰਮੀ ਦੇ ਮਹੀਨੇ 'ਚ ਕੀ ਕਰਨਾ, ਸਰਦੀ ਦੇ ਮਹੀਨੇ 'ਚ ਕੀ ਕਰਨਾ ਹੈ। ਹੁਣ ਸੁਹਾਵਣੀ ਰੁੱਤ ਆ ਗਈ, ਸਾਵਣ ਦੀ ਰੁੱਤ ਆਈ ਹੈ। ਹੁਣ ਸਤਿਗੁਰੂ ਸਾਉਣ ਦੇ ਮਹੀਨੇ ਦੇ ਵਿੱਚ ਸਾਨੂੰ ਕੀ ਸੰਦੇਸ਼ ਦਿੰਦੇ ਹਨ, ਸਰਵਣ ਕਰੋ। ਸਤਨਾਮ ਵਾਹਿਗੁਰੂ ਸਾਹਿਬ ਜੀ। ਸਤਨਾਮ ਵਾਹਿਗੁਰੂ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸਚ ਰੰਗ, ਏਕੋ ਨਾਮ ਆਧਾਰ। ਵਿਖਿਆ ਰੰਗ ਕੂੜਾਵਿਆ, ਦਿਸਣ ਸਭੇ ਸ਼ਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨ ਹਾਰ। ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਨੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੇ ਸਦ ਬਲਿਹਾਰ।
ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਸਾਵਣ ਦੇ ਮੁਬਾਰਕ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਸਾਨੂੰ ਸੰਦੇਸ਼ ਦਿੰਦੇ ਹਨ ਕਿ ਜਿਸ ਤਰ੍ਹਾਂ ਕਿ ਸਾਉਣ ਦਾ ਮਹੀਨਾ ਆਉਂਦਾ ਹੈ, ਚਾਰ ਚੁਫੇਰੇ ਹਰਿਆਲੀ ਛਾ ਜਾਂਦੀ ਹੈ, ਸਾਰਾ ਵਨਸਪਤੀ ਘਾਹ ਬੂਟਾ ਹਰ ਇੱਕ ਹਰਿਆ ਭਰਿਆ ਹੋ ਜਾਂਦਾ ਹੈ। ਭਾਵ ਕਿ ਜਿਸ ਤਰ੍ਹਾਂ ਹਰ ਇੱਕ ਸਾਰੇ ਪਾਸੇ ਧਰਤੀ ਹਰੀ ਭਰੀ ਹੋ ਗਈ, ਸਾਰਾ ਬੂਟੇ ਖਿੜ ਗਏ ਹਨ, ਇਸ ਤਰ੍ਹਾਂ ਸਾਉਣ ਦੇ ਮਹੀਨੇ 'ਚ ਜਿਹੜੀ ਜੀਵ ਰੂਪੀ ਇਸਤਰੀ, ਕਿਉਂਕਿ ਅਸੀਂ ਸਾਰਾ ਸੰਸਾਰ ਸਾਰੇ ਜੀਵ ਉਸ ਪਰਮੇਸ਼ਰ ਦੀਆਂ ਇਸਤਰੀਆਂ ਹਾਂ ਤੇ ਉਹ ਸਾਡਾ ਖਸਮ ਹੈ, ਸਾਡਾ ਮਾਲਕ ਹੈ। ਸਤਿਗੁਰੂ ਸਾਨੂੰ ਜੀਵ ਰੂਪੀ ਇਸਤਰੀ ਨੂੰ ਕਹਿੰਦੇ ਹਨ, ਜਿਹੜੀ ਜੀਵ ਰੂਪੀ ਇਸਤਰੀ ਦਾ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਪਿਆਰ ਪੈ ਜਾਂਦਾ ਹੈ, ਕਿਉਂਕਿ ਇਹ ਮਹੀਨਾ ਸੁਹਾਵਣੀ ਰੁੱਤ ਆ ਗਈ, ਇਹਦੇ ਮਹੀਨੇ ਦੇ ਵਿੱਚ ਹਰ ਪਾਸੇ ਹਰਿਆਲੀ ਛਾ ਗਈ ਹੈ, ਤੇ ਉਸ ਜੀਵ ਦਾ ਹਿਰਦਾ ਵੀ ਇਸ ਤਰ੍ਹਾਂ ਖਿੜ ਜਾਏਗਾ ਜਿਹਦਾ ਪਿਆਰ ਪਰਮੇਸ਼ਰ ਦੇ ਪਰਮਾਤਮਾ ਦੇ ਚਰਨਾਂ ਕਮਲਾਂ ਨਾਲ ਪੈ ਗਿਆ ਹੈ। ਸਾਵਣ ਸਰਸੀ ਕਾਮਣੀ, ਕਾਮਣੀ ਕਹਿੰਦੇ ਔਰਤ, ਸਾਵਣ ਦੇ ਮਹੀਨੇ ਦੇ ਵਿੱਚ ਉਹ ਜੀਵ ਰੂਪੀ ਇਸਤਰੀ ਸਰਸਰੀ ਹੋ ਜਾਏਗੀ, ਹਰੀ ਭਰੀ ਹੋ ਜਾਏਗੀ, ਖਿੜ ਜਾਏਗੀ, ਜਿਨ੍ਹਾਂ ਦਾ ਪਿਆਰ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਪਿਆ ਹੈ। ਚਰਨ ਕਮਲ ਸਿਉ ਪਿਆਰ, ਚਰਨ ਪਰਮਾਤਮਾ ਦਾ ਚਰਨ ਉਹਦਾ ਨਾਮ ਹੈ, ਕਿਉਂਕਿ ਉਹਦਾ ਕੋਈ ਰੂਪ ਨਹੀਂ, ਕੋਈ ਰੰਗ ਨਹੀਂ, ਕੋਈ ਰੇਖ ਨਹੀਂ। ਰੂਪ ਨਾ ਰੇਖ ਨਾ ਰੰਗ ਕੁਛ, ਤ੍ਰੈ ਗੁਣ ਤੇ ਪ੍ਰਭ ਭਿੰਨ। ਉਹਦਾ ਨਾਮ ਹੀ ਉਹਦੇ ਚਰਨ ਹਨ, ਉਹਦੇ ਚਰਨ ਹੀ ਉਹਦਾ ਨਾਮ ਹੈ। ਤੇ ਉਹਦੇ ਨਾਮ ਨੂੰ, ਉਹਦੇ ਚਰਨਾਂ ਨੂੰ ਸਤਿਗੁਰਾਂ ਨੇ ਕਮਲ ਦੇ ਫੁੱਲ ਦੀ ਕੋਮਲਤਾਈ ਤਰ੍ਹਾਂ ਦਿੱਤਾ ਹੈ। ਜਿਸ ਤਰ੍ਹਾਂ ਕਿ ਕਮਲ ਦਾ ਫੁੱਲ ਕੋਮਲ ਹੁੰਦਾ ਹੈ, ਸਤਿਗੁਰੂ ਤੇਰੇ ਚਰਨ ਕੋਮਲ ਹਨ, ਤੇ ਇਹਨਾਂ ਕੋਮਲ ਚਰਨਾਂ ਦੇ ਨਾਲ ਜਿਨ੍ਹਾਂ ਦਾ ਪਿਆਰ ਪੈ ਗਿਆ ਹੈ, ਉਹ ਜੀਵ ਹਰੇ ਭਰੇ ਉਹ ਖਿੜ ਜਾਣਗੇ, ਜਿਸ ਤਰ੍ਹਾਂ ਕਿ ਹਰ ਪਾਸੇ ਸਾਵਣ ਦਾ ਮਹੀਨਾ ਖਿੜਿਆ ਪਿਆ ਹੈ, ਹਰਿਆ ਭਰਿਆ ਪਿਆ ਹੈ।
ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸੱਚ ਰੰਗ ਏਕੋ ਨਾਮ ਆਧਾਰ। ਜਿਨ੍ਹਾਂ ਦਾ ਮਨ ਖਿੜ ਗਿਆ ਹੈ ਪ੍ਰਭੂ ਦੇ ਚਰਨਾਂ ਦੇ ਨਾਲ, ਉਹਨਾਂ ਨੇ ਆਪਣੇ ਮਨ ਨੂੰ ਅਤੇ ਆਪਣੇ ਤਨ ਨੂੰ ਦੋਨਾਂ ਨੂੰ ਸੱਚੇ ਰੰਗ ਦੇ ਵਿੱਚ ਰੰਗ ਲਿਆ ਹੈ। ਸੱਚਾ ਰੰਗ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਰੰਗ ਹੈ। ਗੁਰਬਾਣੀ ਦੇ ਵਿੱਚ ਜਿੱਥੇ ਵੀ ਸੱਚੇ ਰੰਗ ਦੀ ਗੱਲ ਆਉਂਦੀ ਹੈ, ਉੱਥੇ ਸਤਿਗੁਰਾਂ ਨੇ ਮਜੀਠ ਦੇ ਰੰਗ ਦੇ ਨਾਲ ਤੁਲਨਾ ਦਿੱਤੀ ਹੈ। ਮਜੀਠ ਦਾ ਰੰਗ ਪੱਕਾ ਹੁੰਦਾ ਹੈ, ਨਾਮ ਦਾ ਰੰਗ ਇਸ ਤਰ੍ਹਾਂ ਦਾ ਪੱਕਾ ਹੈ ਮਜੀਠ ਦੇ ਰੰਗ ਵਰਗਾ। ਅਤੇ ਜਿੱਥੇ ਕੱਚੇ ਰੰਗ ਦੀ ਗੱਲ ਆਏਗੀ, ਉੱਥੇ ਕੁਸੁੰਬ ਦਾ ਫੁੱਲ ਜਿਹਨੂੰ ਹੱਥ ਲਾਈਏ ਤੇ ਉਹਦਾ ਰੰਗ ਲਹਿ ਜਾਂਦਾ ਹੈ। ਕੁਸੁੰਬ ਦੇ ਫੁੱਲ ਦੀ ਗੱਲ ਕੀਤੀ, ਉਹਨਾਂ ਦੀ ਤੁਲਨਾ ਕੀਤੀ ਕੱਚੇ ਰੰਗ ਦੀ। ਸਤਿਗੁਰੂ ਇੱਥੇ ਹੁਣ ਸੱਚੇ ਰੰਗ ਦੀ ਗੱਲ ਕਰਦੇ। ਸੱਚਾ ਸੱਚਾ ਹੈ ਸਿਰਫ ਇੱਕੋ ਇੱਕ ਪਰਮੇਸ਼ਰ ਪਰਮਾਤਮਾ, ਬਾਕੀ ਸਾਰਾ ਕੁਛ, ਸਾਰੀ ਬਨਸਪਤੀ, ਸਾਰੀ ਕੁਦਰਤ ਝੂਠੀ ਹੈ, ਕਿਉਂਕਿ ਇਹਨੇ ਇੱਕ ਨਾ ਇੱਕ ਦਿਨ ਬਿਨਸਣਾ ਹੈ। ਜੋ ਬਣਿਆ ਉਹ ਇੱਕ ਨਾ ਇੱਕ ਦਿਨ ਖਤਮ ਹੀ ਹੋਏਗਾ, ਸਿਰਫ ਰਹੇਗਾ ਤੇ ਇੱਕ ਪਰਮੇਸ਼ਰ ਤੇ ਉਹਦਾ ਨਾਮ। ਉਹ ਸੱਚਾ ਹੈ, ਬਾਕੀ ਸਭ ਕੁਝ ਝੂਠ ਹੈ। ਤੇ ਸੱਚੇ ਨਾਮ ਦੇ ਵਿੱਚ ਆਪਣੇ ਮਨ ਅਤੇ ਤਨ ਨੂੰ ਰੰਗ ਲਿਆ, ਰੱਤੇ ਗਏ ਹਨ ਉਹ, ਤੇ ਉਹ ਇੱਕੋ ਹੀ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਫਿਰ ਉਹਨਾਂ ਨੇ ਸਹਾਰਾ ਬਣਾਇਆ, ਉਹਨਾਂ ਨੇ ਆਸਰਾ ਬਣਾਇਆ ਨਾਮ ਨੂੰ ਤੇ ਆਪਣੇ ਮਨ ਤਨ ਨੂੰ ਰੰਗ ਲਿਆ। ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ, ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਜਿਨ੍ਹਾਂ ਦਾ ਪਿਆਰ ਪਰਮੇਸ਼ਰ ਦੇ ਚਰਨਾਂ ਨਾਲ ਪੈ ਗਿਆ, ਜਿਨ੍ਹਾਂ ਦਾ ਮਨ ਤਨ ਰੰਗਿਆ ਗਿਆ ਹੈ, ਜਿਨ੍ਹਾਂ ਨੇ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਆਸਰਾ ਬਣਾ ਲਿਆ ਹੈ, ਉਹਨਾਂ ਵਾਸਤੇ ਫਿਰ ਦੁਨੀਆ ਦੇ ਰੰਗ ਫਿੱਕੇ ਪੈ ਜਾਂਦੇ ਹਨ, ਦੁਨੀਆ ਦੇ ਰੰਗ ਝੂਠੇ ਪੈ ਜਾਂਦੇ ਹਨ ਉਹਨਾਂ ਦੀ ਨਜ਼ਰ ਦੇ ਵਿੱਚ। ਵਿਖਿਆ ਰੰਗ ਕੁੜਾਵਿਆ, ਮਾਇਆ ਦੇ ਰੰਗ ਜਿੰਨੇ ਵੀ ਹਨ, ਜਿੰਨੇ ਵੀ ਸੰਸਾਰ ਦੇ ਰਸ ਹਨ, ਰੰਗ ਹਨ, ਉਹਨਾਂ ਵਾਸਤੇ ਝੂਠੇ ਹਨ, ਕੂੜ ਹਨ ਤੇ ਉਹਨਾਂ ਨੂੰ ਸਵਾਹ ਵਰਗੇ ਲੱਗਦੇ ਹਨ। ਜਿਨ੍ਹਾਂ ਦਾ ਨਾਮ ਪਰਮੇਸ਼ਰ ਦੇ ਨਾਲ ਪੈ ਗਿਆ, ਜਿਨ੍ਹਾਂ ਨੇ ਮਨ ਅਤੇ ਤਨ ਨੂੰ ਰੰਗ ਲਿਆ ਸੱਚੇ ਨਾਮ ਦੇ ਰੰਗ ਦੇ ਵਿੱਚ, ਉਹਨਾਂ ਨੂੰ ਸੰਸਾਰ ਦੇ ਰੰਗ ਸਵਾਹ ਵਰਗੇ ਫਿੱਕੇ ਕੌੜੇ ਲੱਗਦੇ ਹਨ। ਵਿਖਿਆ ਰੰਗ ਕੂੜਾਵਿਆ ਦਿਸਣ ਸਭੇ ਛਾਰ, ਛਾਰ ਕਹਿੰਦੇ ਸਵਾਹ ਨੂੰ। ਹਰ ਅੰਮ੍ਰਿਤ ਬੂੰਦ ਸੁਆਵਣੀ ਮਿਲ ਸਾਧੂ ਪੀਵਨ ਹਾਰ। ਜਿਸ ਤਰ੍ਹਾਂ ਕਿ ਸਾਉਣ ਦੇ ਮਹੀਨੇ ਦੇ ਵਿੱਚ ਬਾਰਿਸ਼ ਦਾ ਬਾਰਿਸ਼ਾਂ ਦਾ ਮਹੀਨਾ ਹੁੰਦਾ ਹੈ, ਸਾਰੇ ਪਾਸੇ ਬਾਰਿਸ਼ ਪੈਂਦੀ ਹੈ, ਬੂੰਦਾਂ ਡਿੱਗਦੀਆਂ ਹਨ ਤੇ ਜਿਨ੍ਹਾਂ ਦਾ ਪਰਮੇਸ਼ਰ ਦੇ ਨਾਲ ਪਿਆਰ ਪੈ ਗਿਆ ਹੈ, ਉਹਨਾਂ ਨੂੰ ਅੰਮ੍ਰਿਤ ਰੂਪੀ ਬੂੰਦ ਮਿਲ ਜਾਂਦੀ ਹੈ। ਅੰਮ੍ਰਿਤ ਰੂਪੀ ਬੂੰਦ, ਸੁਹਾਵਣੀ ਬੂੰਦ ਜਿਹਨੂੰ ਕਿਹਾ ਜਾਂਦਾ ਹੈ, ਧਰਤੀ ਦੇ ਉੱਤੇ ਡਿੱਗ ਪਈ ਤੇ ਬੇਕਾਰ ਹੈ, ਜੇ ਕਿਸੇ ਜੀਵ ਤੇ ਪੈ ਜਾਵੇ, ਭਾਵੇਂ ਜਨਮਾਂ ਜਨਮਾਂ ਦਾ ਕੋਹੜੀ ਹੋਵੇ, ਉਹ ਵੀ ਠੀਕ ਹੋ ਜਾਂਦਾ ਹੈ। ਜੇ ਕੇਲੇ ਤੇ ਪੈ ਜੇ, ਕਪੂਰ ਬਣ ਜਾਂਦਾ ਹੈ। ਜੇ ਸਿੱਪੀ ਉਹ ਮੋਤੀ ਦੇ ਬੂੰਦ ਡਿੱਗ ਪਏ ਤੇ ਮੋਤੀ ਬਣ ਜਾਂਦਾ ਹੈ। ਅੰਮ੍ਰਿਤ ਰੂਪ ਬੂੰਦ ਜਿਹੜੀ ਡਿੱਗਦੀ ਆਕਾਸ਼ ਤੋਂ, ਉਹਦੇ ਇੰਨੇ ਫਾਇਦੇ ਨੇ, ਪਰ ਜੇ ਧਰਤੀ ਤੇ ਪਈ ਤੇ ਬੇਕਾਰ ਹੈ, ਉਹਦਾ ਕੋਈ ਫਾਇਦਾ ਨਹੀਂ। ਸਤਿਗੁਰੂ ਕਹਿੰਦੇ ਨੇ ਪਰਮਾਤਮਾ ਦਾ ਨਾਮ ਅੰਮ੍ਰਿਤ ਰੂਪੀ ਬੂੰਦ, ਜਿਨ੍ਹਾਂ ਦੇ ਇੱਕ ਬੂੰਦ ਵੀ ਮਿਲ ਗਈ ਨਾਮ ਦੀ, ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨ ਹਾਰ। ਸਾਧੂ ਸਤਸੰਗਤ ਦੇ ਰੂਪ ਦੇ ਵਿੱਚ ਜਿਸ ਤਰ੍ਹਾਂ ਆਪ ਸਾਰੇ ਬੈਠੇ ਹੋ, ਸਤਿਗੁਰੂ ਸਾਨੂੰ ਹੁਣ ਸਾਧੂ ਕਹਿ ਕੇ ਮੁਖਾਤਬ ਕਰਦੇ ਹਨ, ਜਿਨ੍ਹਾਂ ਨੇ ਗੁਰੂ ਦੀ ਸ਼ਰਨ ਚ ਆ ਕੇ ਸਤਸੰਗੀ ਬਣ ਕੇ ਸਤਸੰਗਾਂ ਦੇ ਸਤਸੰਗਤ ਦੇ ਵਿੱਚ ਬੈਠ ਕੇ ਉਸ ਅਕਾਲ ਪੁਰਖ ਪਰਮਾਤਮਾ ਦੀ ਬੂੰਦ, ਨਾਮ ਰੂਪੀ ਬੂੰਦ ਪੀਤੀ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨ ਹਾਰ, ਵਨ ਤ੍ਰਿਣ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ। ਪਰਮੇਸ਼ਰ ਦੇ ਗੁਣਾਂ ਦੀ ਗੱਲ ਕਰਦੇ ਹਨ ਸਤਿਗੁਰੂ। ਉਹ ਐਸਾ ਪੁਰਖ ਹੈ, ਉਹ ਸਮਰੱਥ ਹੈ। ਸਮਰੱਥ ਉਹਨੂੰ ਕਿਹਾ ਜਾਂਦਾ ਹੈ ਜਿਹਦੇ ਵਿੱਚ ਰਤੀ ਭਰ ਵੀ ਕਿਸੇ ਪਾਸੋਂ ਵੀ ਨਾ ਕਮੀ ਹੋਏ। ਬਾਕੀ ਹਰ ਇੱਕ ਸੰਸਾਰ ਦੇ ਵਿੱਚ ਕੋਈ ਐਸਾ ਨਹੀਂ ਜੰਮਿਆ ਜਿਹਦੇ 'ਚ ਕੋਈ ਕਮੀ ਨਹੀਂ। ਸਿਰਫ ਪਰਮੇਸ਼ਰ ਹੈ ਐਸਾ ਜਿਹੜਾ ਸਮਰੱਥ ਹੈ। ਉਹ ਐਸਾ ਪੁਰਖ ਹੈ, ਸਮਰੱਥ ਹੈ ਤੇ ਉਹ ਅਪਾਰ ਹੈ, ਉਹਦਾ ਪਾਰਾਵਾਰ ਨਹੀਂ ਕੀਤਾ ਜਾ ਸਕਦਾ, ਉਹਨੂੰ ਆਪਣੀ ਜ਼ੁਬਾਨ ਦੇ ਨਾਲ ਬੋਲ ਕੇ ਦੱਸਿਆ ਨਹੀਂ ਜਾ ਸਕਦਾ। ਉਹਦਾ ਕਥਨ ਅਕਥ ਹੈ, ਅਪਾਰ ਹੈ ਤੇ ਉਹਨੇ ਸਾਰੇ ਵਣ ਤ੍ਰਿਣ, ਸਾਰੀ ਵਨਸਪਤੀ ਨੂੰ, ਸਾਰੇ ਹਰ ਇੱਕ ਜੀਵਾਂ ਨੂੰ ਆਪਣੇ ਰੰਗ ਦੇ ਵਿੱਚ ਮੋਹ ਲਿਆ ਹੈ। ਇਸ ਮਹੀਨੇ ਦੇ ਵਿੱਚ ਵਣ ਤ੍ਰਿਣ ਪ੍ਰਭ ਸੰਗ ਮੋਹ ਲਿਆ, ਹਰ ਇੱਕ ਬੂਟਾ, ਹਰ ਇੱਕ ਘਾਹ ਤਿੜ ਹਰੀ ਭਰੀ ਹੋਈ ਪਈ ਹੈ। ਇਹ ਉਹ ਅਕਾਲ ਪੁਰਖ ਪਰਮਾਤਮਾ ਦੇ ਰੰਗ ਦੇ ਵਿੱਚ ਮੋਹਲੀ ਪਈ ਹੈ, ਉਹਦੀ ਮਿਹਰ ਹੋਈ ਹੈ। ਵਣ ਤ੍ਰਿਣ ਪ੍ਰਭ ਸੰਗ ਮੋਹਲਿਆ, ਸਮਰੱਥ ਪੁਰਖ ਅਪਾਰ, ਹਰ ਮਿਲਨੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਹੇ ਪ੍ਰਭੂ, ਮੇਰਾ ਵੀ ਮਨ ਲੋਚਦਾ ਹੈ, ਮੇਰਾ ਵੀ ਮਨ ਤਾਂਘਦਾ ਹੈ ਤੈਨੂੰ ਮਿਲਣ ਵਾਸਤੇ। ਪ੍ਰਭ ਮਿਲਿਆ ਤਾਂ ਜਾਏਗਾ ਪ੍ਰਭੂ ਜੇ ਤੇਰੀ ਬਖਸ਼ਿਸ਼ ਹੋਵੇ। ਕਰਮ ਤੋਂ ਭਾਵ ਹੈ ਬਖਸ਼ਿਸ਼। ਤੇਰੀ ਬਖਸ਼ਿਸ਼ ਤੋਂ ਬਿਨਾਂ ਮਿਲਿਆ ਵੀ ਨਹੀਂ ਜਾਂਦਾ। ਅਸੀਂ ਆਪਣੇ ਕਰਮਾਂ ਕਰਕੇ ਵਿਛੜੇ ਹਾਂ ਤੇਰੇ ਤੋਂ। ਜਦੋਂ ਕਿ ਸ਼ੁਰੂਆਤੀ ਸਤਿਗੁਰਾਂ ਬਾਣੀ ਰਚਦੇ ਹਨ ਮਾਝ ਰਾਗ ਦੇ ਅੰਦਰ ਬਾਰਾਂ ਮਾਹ ਦੀ ਪਹਿਲੀ ਪੰਕਤੀ ਦੇ ਵਿੱਚ ਹੀ ਕਹਿ ਦਿੱਤਾ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਆਪਣੇ ਕਰਮਾਂ ਕਰਕੇ ਅਸੀਂ ਵਿਛੜੇ ਹਾਂ ਤੇ ਤੇਰੀ ਕਿਰਪਾ ਕਰਕੇ ਅਸੀਂ ਮਿਲ ਸਕਦੇ ਹਾਂ। ਅਸੀਂ ਆਪਣੇ ਸਿਆਣੇਪਨ ਨਾਲ, ਆਪਣੀ ਚਲਾਕੀਆਂ ਨਾਲ ਨਹੀਂ ਮਿਲ ਸਕਦੇ ਤੈਨੂੰ। ਤੇਰੀ ਕਿਰਪਾ ਤੋਂ ਬਿਨਾਂ, ਤੇਰੀ ਰਹਿਮਤ ਤੋਂ ਬਿਨਾਂ ਨਹੀਂ ਮਿਲਿਆ ਜਾ ਸਕਦਾ।
ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨ ਹਾਰ, ਵਣ ਤਿਨ ਪ੍ਰਭ ਸੰਗ ਮੋਹ ਲਿਆ ਸਮਰੱਥ ਪੁਰਖ ਅਪਾਰ। ਹਰ ਮਿਲਨੇ ਨੂੰ ਮਨ ਲੋਚਦਾ ਕਰਮ ਮਿਲਾਵਨ ਹਾਰ। ਹੇ ਪ੍ਰਭੂ, ਤੇਰੀ ਬਖਸ਼ਿਸ਼ ਦਾ ਸਦਕਾ ਮਿਲ ਸਕਦੇ ਹਾਂ। ਜਿਨੀ ਸਖੀਏ ਪ੍ਰਭ ਪਾਇਆ, ਤੇ ਜਿਨ੍ਹਾਂ ਨੇ ਆਪਣੇ ਆਪ ਨੂੰ ਮੇਲ ਲਿਆ ਹੈ, ਜੋ ਪ੍ਰਭੂ ਦੇ ਹੋ ਗਏ ਹਨ, ਜਿਨ੍ਹਾਂ ਦਾ ਪਿਆਰ ਪ੍ਰਭੂ ਦੇ ਚਰਨਾਂ ਨਾਲ ਪੈ ਗਿਆ ਹੈ, ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਉਹਨਾਂ ਤੋਂ ਮੈਂ ਬਲਿਹਾਰ ਜਾਵਾਂ, ਉਹਨਾਂ ਤੋਂ ਸਦਕੇ ਜਾਂਦਾ ਹਾਂ। ਜਿਨੀ ਸਖੀਏ ਪ੍ਰਭ ਪਾਇਆ ਹੋਂ ਤਿਨ ਕੇ ਸਦ ਬਲਿਹਾਰ। ਨਾਨਕ ਹਰ ਜੀ ਮਇਆ ਕਰ। ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਨਾਨਕ ਹਰ ਜੀ ਮਇਆ ਕਰ। ਮਇਆ, ਮਇਆ ਕਹਿੰਦੇ ਕਿਰਪਾ ਨੂੰ। ਮੰਮੇ ਦੇ ਅੱਗੇ ਕੰਨਾ ਲੱਗ ਜੇ ਤੇ ਮਾਇਆ ਬਣਦਾ ਹੈ, ਮੰਮਾ ਮੁਕਤਾ ਹੈ ਤੇ ਮਇਆ, ਮਇਆ ਦਾ ਭਾਵ ਕਿਰਪਾ, ਮਾਇਆ ਦਾ ਭਾਵ ਜੋ ਸੰਸਾਰ ਦੀ ਮੋਹ ਮਾਇਆ ਮੋਹਣੀ ਹੈ, ਉਹ ਕਿਸੇ ਤਰ੍ਹਾਂ ਦੀ ਵੀ ਹੋਵੇ। ਸਤਿਗੁਰ ਕਹਿੰਦੇ ਨੇ, ਨਾਨਕ ਹਰ ਜੀ ਮਇਆ ਕਰ, ਮੇਰੇ ਤੇ ਕਿਰਪਾ ਕਰ ਤੇ ਆਪਣਾ ਸ਼ਬਦ ਦੇ, ਆਪਣਾ ਨਾਮ ਦੇ, ਜਿਹਦੀ ਕਮਾਈ ਕਰਕੇ ਮੈਂ ਤੇਰੇ ਨਾਲ ਮਿਲ ਸਕਾਂ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਤੇਰੇ ਸ਼ਬਦ ਦੇ ਕਮਾਈ ਕਰਕੇ ਮੈਂ ਆਪਣੇ ਆਪ ਨੂੰ ਸਵਾਰ ਲਵਾਂ, ਆਪਣਾ ਜੀਵਨ ਸਵਾਰ ਲਵਾਂ। ਸਾਵਣ ਤਿੰਨਾ ਸੁਹਾਗਣੀ, ਸਾਵਣ ਦਾ ਮਹੀਨਾ ਉਹਨਾਂ ਵਾਸਤੇ ਇਸ ਤਰ੍ਹਾਂ ਬਤੀਤ ਹੋਏਗਾ ਜਿਸ ਤਰ੍ਹਾਂ ਕਿ ਸੁਹਾਗਣਾਂ ਦਾ ਹੁੰਦਾ ਹੈ। ਜੇ ਉਹ ਪ੍ਰਭੂ ਦੇ ਚਰਨਾਂ ਕਮਲਾਂ ਨਾਲ ਮਿਲੀਆਂ ਹੋਈਆਂ ਹਨ ਜੀਵ ਰੂਪੀ ਇਸਤਰੀਆਂ, ਉਹਨਾਂ ਦਾ ਮਹੀਨਾ ਸਤਿਗੁਰ ਕਹਿੰਦੇ ਨੇ ਸਾਉਣ ਦਾ ਮਹੀਨਾ ਇਸ ਤਰ੍ਹਾਂ ਬਤੀਤ ਹੋਏਗਾ। ਸਾਵਣ ਤਿੰਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਉਰ ਕਹਿੰਦੇ ਹਿਰਦੇ ਨੂੰ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਰਾਮ ਦੇ ਨਾਮ ਦਾ, ਪਰਮਾਤਮਾ ਦੇ ਨਾਮ ਦਾ ਹਾਰ ਪਿਆ ਹੈ, ਉਹਨਾਂ ਦਾ ਮਹੀਨਾ ਬੜਾ ਹੀ ਸੋਹਣਾ ਤੇ ਸੁੰਦਰ ਬਤੀਤ ਹੋਏਗਾ, ਸੁਹਾਗਣਾ ਵਰਗਾ। ਸਾਵਣ ਤਿੰਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।